punjab ਦੀ ਨੌਜਵਾਨ ਪੀੜ੍ਹੀ ਨਸ਼ਿਆਂ ਦੀ ਦਲਦਲ ਦੇ ਵਿੱਚ ਧੱਸਦੀ ਜਾ ਰਹੀ ਹੈ। ਸਰਕਾਰ ਭਾਵੇਂ ਨਸ਼ਿਆਂ ਨੂੰ ਠੱਲ੍ਹ ਪਾਉਣ ਦੀਆਂ ਜਿੰਨੀਆਂ ਮਰਜ਼ੀ ਗੱਲਾਂ ਕਰੇ, ਪਰ ਹਰ ਰੋਜ਼ ਅਜਿਹੀਆਂ ਤਸਵੀਰਾਂ ਅਤੇ ਵੀਡੀਓਜ਼ ਸਾਹਮਣੇ ਆਉਂਦੀਆਂ ਹਨ ਜੋ ਸੱਚਾਈ ਦਾ ਖੁਲਾਸਾ ਕਰਦੇ ਹਨ। ਅਜਿਹੀਆਂ ਹੀ ਰੂਹ ਕੰਬਾਊ ਵੀਡੀਓਜ਼ ludhiana ਦੇ ਬੱਸ ਸਟੈਂਡ ਦੀਆਂ ਸਾਹਮਣੇ ਆਈਆਂ ਹਨ, ਜਿੱਥੇ ਚਿੱਟੇ ਦੀ ਖਾਤਰ ludhiana ਦੇ ਬੱਸ ਸਟੈਂਡ ਉੱਤੇ ਚਿੱਟਾ ਪੀਣ ਦੀਆਂ ਆਦੀ ਕੁੜੀਆਂ ਦੀ ਟੋਲੀ ਰਾਤ ਦੇ ਬਾਰਾਂ ਵਜੇ ਇਕੱਠੀ ਹੁੰਦੀ ਹੈ, ਜੋ ludhiana ਦੇ ਬੱਸ ਸਟੈਂਡ ਉੱਤੇ ਆਏ ਯਾਤਰੀਆਂ ਨੂੰ ਕਿਸੇ ਨਾ ਕਿਸੇ ਬਹਾਨੇ ਆਪਣੇ ਜਾਲ ਦੇ ਵਿੱਚ ਫਸਾ ਕੇ ਉਹਨਾਂ ਦੇ ਨਾਲ ਗੱਲਾਂ ਕਰਨੀਆਂ ਸ਼ੁਰੂ ਕਰ ਦਿੰਦੀਆਂ ਹਨ ਅਤੇ ਫਿਰ ਚੰਦ ਮਿੰਟਾਂ ਦੇ ਵਿੱਚ ਹੀ ਚਿੱਟੇ ਦੇ ਲਈ ਜਿਸਮ ਦੀ ਸੌਦੇਬਾਜ਼ੀ ਹੁੰਦੀ ਹੈ। ਸਾਹਮਣੇ ਆਈ ਵੀਡੀਓਜ਼ ਦੇ ਵਿੱਚ ਇਹਨਾਂ ਕੁੜੀਆਂ ਦੀ ਉਮਰ ਹੈ ਜਿਹੜੀ ਉਹ ਸੋਲਾਂ ਸਾਲ ਤੋਂ ਲੈ ਕੇ ਪੈਂਤੀ ਸਾਲ ਦੇ ਵਿਚਕਾਰ ਹੈ। ਆਪਣੇ ਚਿੱਟੇ ਦੀ ਤਲਬ ਨੂੰ ਪੂਰਾ ਕਰਨ ਦੇ ਲਈ ਇਹ ਕੁੜੀਆਂ ਯਾਤਰੀਆਂ ਦੇ ਅੱਗੇ ਤਰਲੇ ਮਿੰਨਤਾਂ ਕਰਦੀਆਂ ਹਨ, ਲੁੱਟਾਂ ਖੋਹਾਂ ਨੂੰ ਅੰਜਾਮ ਦਿੰਦੀਆਂ ਹਨ। ਚਿੱਟੇ ਦੀ ਜ਼ਬਰਦਸਤ ਤੋੜ ਇਹਨਾਂ ਕੁੜੀਆਂ ਤੋਂ ਦੇਹ ਵਪਾਰ ਦਾ ਧੰਦਾ ਕਰਵਾ ਰਹੀ ਹੈ। ਸਥਾਨਕ ਲੋਕਾਂ ਦਾ ਇਲਜ਼ਾਮ ਹੈ ਕਿ ਬਾਲਗ ਨਾਬਾਲਗ ਲੜਕੀਆਂ ਨਸ਼ੇ ਦੀ ਪੂਰਤੀ ਤੇ ਕਮਾਈ ਦੇ ਲਈ ਸ਼ਾਮ ਬਾਅਦ ਇਕੱਠੀਆਂ ਇੱਥੇ ਹੋਣ ਲੱਗ ਜਾਂਦੀਆਂ ਹਨ ਤੇ ਰਾਤ ਭਰ ਦੇਹ ਵਪਾਰ ਦਾ ਧੰਦਾ ਕਰਕੇ ਨਸ਼ੇ ਦੀ ਪੂਰਤੀ ਕਰਦੀਆਂ ਹਨ। ਲੋਕਾਂ ਦਾ ਕਹਿਣਾ ਹੈ ਕਿ ਕੁੜੀਆਂ ਦੇ ਵੱਲੋਂ ਗਿਰੋਹ ਵੀ ਨੇ ਜਿਹੜੇ ਉਹ ਬਣਾਏ ਗਏ ਹਨ, ਜੋ ਸ਼ਹਿਰ ਦੇ ਵਿੱਚ ਆਉਣ ਵਾਲੇ ਮੁਸਾਫਰਾਂ ਦੇ ਨਾਲ ਲੁੱਟ ਖੋਹ ਵੀ ਕਰਦੀਆਂ ਹਨ। ਚਿੱਟਾ ਲੈਣ ਦੀਆਂ ਆਦੀ ਇਹਨਾਂ ਕੁੜੀਆਂ ਦੀ ਟੋਲੀ ਦੇ ਵੱਲੋਂ ਮੁਜ਼ੱਫਰਨਗਰ ਤੋਂ ਆਏ ਸਰਕਾਰੀ ਮੁਲਾਜ਼ਮ ਦਾ ਮੋਬਾਈਲ ਅਤੇ ਪੰਜ ਹਜ਼ਾਰ ਰੁਪਏ ਲੁੱਟਣ ਦੀ ਘਟਨਾ ਵੀ ਸਾਹਮਣੇ ਆਈ ਹੈ। ਔਰਤਾਂ ਦੀ ਨਸ਼ੇ ਦੇ ਵਿੱਚ ਪੈਣ ਦੀਆਂ ਕਹਾਣੀਆਂ ਵੱਖੋ ਵੱਖਰੀਆਂ ਹਨ। ਕੁਝ ਔਰਤਾਂ ਘਰ ਦੀਆਂ ਪਰੇਸ਼ਾਨੀ ਕਰਕੇ ਨਸ਼ਾ ਲੈਣਾ ਸ਼ੁਰੂ ਕਰਦੀਆਂ ਹਨ ਅਤੇ ਕੁਝ ਸ਼ੌਂਕ ਦੇ ਲਈ ਸ਼ੁਰੂ ਕਰਦੀਆਂ ਹਨ, ਜਦਕਿ ਕੁਝ ਕੁ ਨੂੰ ਉਹਨਾਂ ਦੇ ਹਮਸਫਰ ਸਾਥੀਆਂ ਦੇ ਵੱਲੋਂ ਵੀ ਨਸ਼ਾ ਕਰਨਾ ਜਿਹੜਾ ਉਹ ਸ਼ੁਰੂ ਕਰਵਾ ਦਿੱਤਾ ਜਾਂਦਾ ਹੈ। ਪਹਿਲਾਂ ਪਹਿਲ ਤਾਂ ਘਰ ਦੇ ਹਾਲਾਤ ਨੇ ਜਿਹੜੇ ਉਹ ਚੰਗੇ ਹੁੰਦੇ ਹਨ ਅਤੇ ਉਹ ਆਪਣੇ ਪੈਸੇ ਦੇ ਨਾਲ ਚਿੱਟਾ ਖਰੀਦ ਲੈਂਦੇ ਹਨ, ਪਰੰਤੂ ਲੱਖਾਂ ਕਰੋੜਾਂ ਰੁਪਏ ਖਤਮ ਕਰਕੇ ਘਰ ਨੂੰ ਤਬਾਹ ਕਰਨ ਤੋਂ ਬਾਅਦ ਉਹਨਾਂ ਦੇ ਕੋਲ ਕੁਝ ਨਹੀਂ ਬਚਦਾ। ਉਦੋਂ ਉਹਨਾਂ ਕੋਲ ਆਪਣੇ ਸਰੀਰ ਨੂੰ ਵੇਚਣ ਤੋਂ ਸਿਵਾਏ ਹੋਰ ਕੋਈ ਹੀਲਾ ਨਹੀਂ ਬਚਦਾ। ਚਿੱਟੇ ਦਾ ਨਸ਼ਾ ਸਿਰਫ punjab ਵਿੱਚ ਹੀ ਨਹੀਂ, ਸਗੋਂ ਪੂਰੀ ਦੁਨੀਆ ਭਰ ਦੇ ਵਿੱਚ ਵੱਡੇ ਪੱਧਰ ਉੱਤੇ ਕੀਤਾ ਜਾ ਰਿਹਾ ਹੈ। ਦੂਜੇ ਪਾਸੇ ਇਹ ਪਹਿਲੀ ਵਾਰ ਨਹੀਂ ਹੋਇਆ ਕਿ ਚਿੱਟਾ ਪੀਣ ਵਾਲੀਆਂ ਕੁੜੀਆਂ ਦੀ ਕੋਈ ਵੀਡੀਓਜ਼ ਸਾਹਮਣੇ ਆਈ ਹੋਵੇ। ਇਸ ਤੋਂ ਪਹਿਲਾਂ ਵੀ ਅਨੇਕਾਂ ਵੀਡੀਓਜ਼ ਨੇ ਜਿਹੜੀਆਂ ਉਹ ਸਾਹਮਣੇ ਆ ਚੁੱਕੀਆਂ ਹਨ, ਜਿਸ ਦੇ ਵਿੱਚ ਬਹੁਤ ਸਾਰੀਆਂ ਕੁੜੀਆਂ ਨਸ਼ੇ ਦੇ ਇਸ ਦਲਦਲ ਦੇ ਵਿੱਚ ਧੱਸ ਚੁੱਕੀਆਂ ਹਨ। ਬਹੁਤ ਸਾਰੀਆਂ ਕੁੜੀਆਂ ਇਸ ਨਸ਼ੇ ਦੀ ਦਲਦਲ ਦੇ ਵਿੱਚੋਂ ਬਾਹਰ ਵੀ ਨਿਕਲਣਾ ਚਾਹੁੰਦੇ ਹਨ, ਪਰ ਔਰਤਾਂ ਆਪਣੇ ਨਸ਼ੇ ਦਾ ਇਲਾਜ ਕਰਾਉਣ ਲਈ ਨਸ਼ਾ ਛਡਾਊ ਕੇਂਦਰ ਨਹੀਂ ਪਹੁੰਚਦੀਆਂ, ਜਿਸ ਦਾ ਇੱਕ ਵੱਡਾ ਕਾਰਨ ਪਰਿਵਾਰ ਦੀ ਸਮਾਜਿਕ ਤੌਰ ਉੱਤੇ ਬਦਨਾਮੀ ਵੀ ਮੰਨਿਆ ਜਾਂਦਾ ਹੈ।
ਬੱਸ ਸਟੈਂਡ ਘੁੰਮ ਰਹੇ ਹੋ ਕਿ ਕੀ ਕਹਿਣਾ ਚਾਹੋਗੇ ਤੁਸੀਂ?
ਹਾਂਜੀ।
ਇਸ ਟਾਈਮ ਦੇਖੋ, ਟਾਈਮ ਸਾਢੇ ਬਾਰਾਂ, ਇੱਕ ਦਾ ਟਾਈਮ ਹੋ ਗਿਆ, ਕਿਉਂ ਘੁੰਮ ਰਹੇ ਹੋ?
ਨਸ਼ੇ ਕਰਕੇ ਜੀ, ਨਸ਼ੇ ਕਰਕੇ।
ਹੈ? ਨਸ਼ਾ ਕਿਉਂ ਕਰਦੇ ਹੋ?
ਹੁਣ ਜਦੋਂ ਲੱਗਿਆ ਹੋਇਆ ਨਸ਼ਾ, ਫਿਰ ਹੁਣ ਕਰਦੇ ਹਾਂ।
ਤੇ ਨਸ਼ਾ ਛੱਡਣਾ ਚਾਹੁੰਦੇ ਹੋ?
ਹਾਂਜੀ।
ਤੇ ਕਿਸੇ ਸਿਵਲ ਦੇ ਹਸਪੀਟਲ ਗਏ ਨਹੀਂ ਤੁਸੀਂ ਆਪਣਾ ਇਲਾਜ ਵਾਸਤੇ?
ਨਹੀਂ।
ਕਿਉਂ ਕਿਉਂ ਨਹੀਂ ਗਏ?
ਮੇਰੇ ਘਰ ਦੇ ਇੰਨੇ ਚੰਗੇ ਵੀ ਨਹੀਂ ਹੈਗੇ ਜਿਹੜੇ ਲੈ ਜਾਣਗੇ।
ਤੇ ਕਿੰਨਾ ਸਮਾਂ ਹੋ ਗਿਆ ਤੁਹਾਨੂੰ ਬੱਸ ਸਟੈਂਡ 'ਤੇ ਘੁੰਮਦੇ ਨੂੰ?
ਹੋ ਗਏ ਦੋ ਸਾਲ ਹੋ ਗਏ।
ਦੋ ਸਾਲ ਬੱਸ ਸਟੈਂਡ 'ਚ ਹੀ ਰਹਿੰਦੇ ਹੋ?
ਹਾਂਜੀ। ਨਹੀਂ ਨਹੀਂ, ਸ਼ਿਮਲਾਪੁਰੀ।
ਸ਼ਿਮਲਾਪੁਰੀ ਰਹਿੰਦੇ ਹੋ।
ਹਾਂਜੀ, ਉੱਥੇ ਰਹਿੰਦੇ।
ਅੱਛਾ, ਇਹ ਲਗਭਗ ਕਿੰਨੀਆਂ ਕੁੜੀਆਂ ਨੇ ਜਿਹੜੀਆਂ ਨਸ਼ੇ ਦੀ ਆਦੀ ਨੇ ਇੱਥੋਂ?
ਹਾਂ, ਦਸ ਪੰਦਰਾਂ ਹੋਣਗੀਆਂ।
ਦਸ ਪੰਦਰਾਂ ਕੁੜੀਆਂ।
ਹਾਂਜੀ।
ਤੇ ਕੀ ਅਸ- ਸਰਕਾਰ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ?
ਅਸੀਂ ਅਪੀਲ ਕਰਨਾ ਚਾਹੁੰਦੇ, ਸਾਡਾ ਨਸ਼ਾ ਛੁੱਟ ਜਾਵੇ, ਵਿੱਚ ਕੰਮ ਵੀ ਛੁੱਟ ਜਾਵੇ।
ਕੰਮ ਵੀ ਛੁੱਟ ਜਾਵੇ।
ਹਾਂਜੀ।
ਕੰਮ ਮਜਬੂਰੀ 'ਚ ਕਰਨਾ ਪੈਂਦਾ ਤੁਹਾਨੂੰ?
ਹਾਂਜੀ।
ਤਾਂ ਅੱਛਾ, ਇੱਕ ਮੈਡਮ ਮੈਨੂੰ ਇਹ ਦੱਸੋ, ਚਲੋ ਠੀਕ ਹੈ ਤੁਸੀਂ ਇਹ ਕੰਮ ਕਰਦੇ ਹੋ, ਕੋਈ ਮਜਬੂਰੀ ਹੈ ਤੁਹਾਡੀ, ਠੀਕ ਹੈ, ਮਜਬੂਰੀ ਹਾਲਾਤ ਕਈ ਵਾਰੀ ਲੈ ਲੈ ਜਾਂਦੀ ਗਲਤ ਪਾਸੇ ਬੰਦੇ ਨੂੰ।
ਹਾਂਜੀ। ਹਾਂਜੀ।
ਜਿਹੜੀਆਂ ਕੁੜੀਆਂ ਲੁੱਟਾਂ ਖੋਹਾਂ ਕਰਦੀਆਂ, ਉਹਨਾਂ ਨੂੰ ਕੀ ਮੈਸੇਜ ਕੀ ਮੈਸੇਜ ਦੇਣਾ ਚਾਹੁੰਦੀਆਂ?
ਆ ਇਹ ਗਲਤ ਗੱਲ ਆ। ਹਾਂ, ਕਰਦੀਆਂ ਵਾ। ਹਾਂ, ਕੁੜੀਆਂ ਇੱਥੇ ਲੁੱਟਾਂ ਖੋਹ ਕਰਦੀਆਂ, ਉਹ ਗਲਤ ਗੱਲ।
ਹਾਂ
ਇੱਕ ਕਰਕੇ ਸਾ- ਅਸੀਂ ਵੀ ਬਦਨਾਮ ਹੋ ਰਹੇ ਹਾਂ।
ਹਾਂ ਹਾਂ।
ਕਰਦੀਆਂ ਵਾ ਲੁੱਟਾਂ ਖੋਹ, ਉਹ ਨਹੀਂ ਹਟਦੀਆਂ, ਕਰਦੀਆਂ ਡੇਲੀ। ਨਾ ਉਹਨਾਂ ਨੂੰ ਕੁਛ ਕੋਈ ਕਹਿੰਦਾ ਵਾ।
ਅੱਛਾ, ਡੇਲੀ। ਅੱਛਾ, ਤੇ ਜਦੋਂ ਇਹ ਲੁੱਟਾਂ ਖੋਹਾਂ ਕਰਦੀਆਂ ਨੇ, ਮੁਸਾਫਰਾਂ ਨਾਲ ਬਾਹਰਲੇ ਮੁਸਾਫਰ ਹੁੰਦੇ ਆ?
ਹਾਂਜੀ। ਕਈ ਵਾਰੀ ਲੋਕਲ ਵੀ ਹੁੰਦੇ, ਕਈ ਵਾਰੀ ਬਾਹਰੋਂ ਵੀ ਆਉਂਦੇ।
ਹੂੰ? ਮੁੰਡੇ ਕਿੰਨੇ ਹੁੰਦੇ ਉਹਨਾਂ ਕੁੜੀਆਂ ਦੇ ਨਾਲ? ਜਿਹੜੇ ਗਰੋਹ ਹੁੰਦਾ ਇਹਨਾਂ ਦਾ ਕੀ ਹੈ?
ਨਹੀਂ, ਉਹਨਾਂ ਦੇ ਫਰੈਂਡ ਹੁੰਦੇ ਨਾਲ ਬਸ।
ਫਰੈਂਡ ਹੁੰਦੇ ਨਾਲ।
ਹਾਂਜੀ।
ਇਹ ਸਾਰੀਆਂ ਕੁੜੀਆਂ ਇਹ ਪਰਿਵਾਰਕ ਮੈਂ ਤੋਂ ਵਿੱਚੋਂ ਹੈ ਕਿ ਵਾਰਾ ਕਰਦੀ ਵਾਲੀ?
ਇੰਨਾ ਇੰਨਾ ਨਹੀਂ ਪਤਾ ਮੈਨੂੰ ਕੁੜੀਆਂ ਬਾਰੇ।
ਟੋਟਲ ਕਿੰਨੀਆਂ ਕੁ ਕੁੜੀਆਂ ਹੁੰਦੀਆਂ ਨੇ?
ਦਸ ਪੰਦਰਾਂ ਲਾ ਲਓ ਕੁੜੀਆਂ ਇੱਥੇ।
ਦਸ ਪੰਦਰਾਂ ਕੁੜੀਆਂ।
ਹਾਂਜੀ।
ਕਦੇ ਪੁਲਿਸ ਨੇ ਰੌਂਦ ਨਹੀਂ ਮਾਰਿਆ ਇੱਥੇ ਕਦੀ?
ਮਾਰਦੇ ਆ, ਪੁਲਿਸ ਵਾਲੇ ਨੂੰ ਦੇਖ ਕੇ ਆਪ ਭੱਜ ਜਾਂਦੀਆਂ ਸਾਰੀਆਂ।
ਭੱਜ ਜਾਂਦੀਆਂ ਨੇ।
ਹਾਂਜੀ।
ਤੇ ਹੁਣ ਇੱਕ ਇੱਕ ਦਾ ਟਾਈਮ ਹੋ ਗਿਆ ਹੈ, ਤੁਸੀਂ ਵੀ ਘੁੰਮ ਰਹੇ ਹੋ, ਤੁਹਾਨੂੰ ਡਰ ਨਹੀਂ ਲੱਗਦਾ ਵੀ ਰਾਤ ਨੂੰ ਮੈਂ ਇਕੱਲੀ ਘੁੰਮ ਰਹੀ ਹਾਂ?
ਹਾਂਜੀ। ਡਰ ਤਾਂ ਲੱਗਦਾ ਵਾ, ਫਿਰ ਹੁਣ ਉਧਰ ਉਧਰ ਹੋ ਜਾਈਦਾ।
ਤੇ ਹੁਣ ਤੁਸੀਂ ਕਿਹੜਾ ਕਿਹੜਾ ਨਸ਼ਾ ਕਰਦੇ ਹੋ?
ਮੈਂ ਸਿਰਫ ਚਿੱਟਾ ਹੀ ਲਾਉਂਦੀ।
ਹੈ?
ਚਿੱਟਾ ਲਾਉਂਦੀ।
ਚਿੱਟਾ।
ਹਾਂਜੀ।
ਤੇ ਚਿੱਟਾ ਕਿੱਥੋਂ ਮਿਲਦਾ ਤੁਹਾਨੂੰ?
ਮਿਲਦਾ ਵੀ ਸ਼ਿਮਲਾਪੁਰੀ ਤੋਂ।
ਹੈ?
ਸ਼ਿਮਲਾਪੁਰੀ ਤੋਂ।
ਸ਼ਿਮਲਾ। ਕਿ- ਇਹ ਕਿੰਨੇ ਦੀ ਗ੍ਰਾਮੀ ਮਿਲਦੀ ਹੈ ਬੇਟੇ?
ਪੈਂਤੀ ਸੌ।
ਹੈ?
ਪੈਂਤੀ ਸੌ।
ਪੈਂਤੀ ਸੌ ਦੀ ਗ੍ਰਾਮੀ ਦਿੰਦੇ ਨੇ?
ਹਾਂਜੀ।
ਔਰ ਆਮ ਮਿਲਦਾ ਤੇ ਚਿੱਟਾ?
ਹਾਂਜੀ, ਆਮ ਮਿਲਦਾ ਸਾਡੇ ਸ਼ਿਮਲਾਪੁਰੀ।
ਤੇ ਇੱਥੇ ਵੀ ਕੋਈ ਦਿੰਦਾ, ਦੇ ਕੇ ਜਾਂਦਾ ਤੁਹਾਨੂੰ ਕਿ ਆਪ ਲੈ ਕੇ ਲੈ ਕੇ ਆਉਂਦਾ?
ਨਹੀਂ ਨਹੀਂ, ਮੈਂ ਉੱਥੋਂ ਹੀ ਲੈਣੀ ਸ਼ਿਮਲਾਪੁਰੀ ਤੋਂ, ਉੱਥੋਂ ਨਹੀਂ।
ਸ਼- ਕੀ ਨਾਮ ਹੈ ਉਹਦਾ ਬੰਦੇ ਦਾ ਜਿਹਦੇ ਕੋਲ ਲੈਂਦੇ ਹੋ?
ਹੁਣ ਉਹਦਾ ਨਾਮ ਸਾਨੂੰ
ਕੋਈ ਦਿੱਕਤ ਤਾਂ ਨਹੀਂ ਆਉਂਦੀ ਜਦੋਂ ਨਸ਼ਾ ਲੈਣ ਜਾਂਦੇ ਲੈਣ ਜਾਂਦੇ?
ਨਹੀਂ।
ਹੈ?
ਨਹੀਂ।
ਆਮ ਮਿਲਦਾ?
ਹਾਂਜੀ।
ਤੇ ਸਰਕਾਰ ਤੇ ਕਹਿੰਦੇ ਵੀ ਨਸ਼ਾ ਖਤਮ ਕਰਤਾ ਆਇਆ ਸੀ, ਲੈਟ ਛੱਡ ਦੋ।
ਕੋਈ ਨਹੀਂ ਖਤਮ ਕੀਤਾ।
ਹੈ?
ਖਤਮ ਕੀਤਾ ਹੁੰਦਾ ਤਾਂ ਅਸੀਂ ਕਰਦੇ ਹੁੰਦੇ ਹਾਂ ਨਾ ਨਸ਼ਾ।
ਅੱਛਾ, ਮਿਲ ਮਿਲ ਹੀ ਜਾਂਦਾ ਆਮ।
ਹਾਂਜੀ।
ਤੇ ਜੇ ਅਗਰ ਤੁਹਾਡੇ ਨਾਲ ਮੁਲਾਜ਼ਮ ਜਾਣ ਵੀ ਨਸ਼ਾ ਲੈ ਕੇ ਆਓ ਇੱਥੋਂ, ਉਦੋਂ ਤੁਸੀਂ ਲੈ ਕੇ ਆ ਜਾਓਗੇ ਨਾਲ?
ਨਹੀਂ ਨਹੀਂ।
ਡਰ ਲੱਗਦਾ?
ਹਾਂਜੀ, ਇਹ ਨਹੀਂ ਕਰ ਸਕਦੇ।
ਚਲੋ, ਤੁਸੀਂ ਛੱਡਣਾ ਚਾਹੁੰਦੇ ਹੋ?
ਹਾਂਜੀ ਹਾਂਜੀ।
ਸਰਕਾਰ ਨੂੰ ਅਪੀਲ ਕਰਦੇ ਹੋ?
ਹਾਂਜੀ।
ਚਲੋ ਬੇਟਾ ਛੱਡੋ, ਇਹ ਨਸ਼ੇ 'ਚ ਕੁਛ ਨਹੀਂ ਹੈ।
ਹਾਂਜੀ।
ਆਪਣਾ ਪਰਿਵਾਰ, ਕਿੰਨੇ ਬੱਚੇ ਆ ਤੁਹਾਡੇ?
ਮੇਰੀ ਮੈਰਿਜ ਨਹੀਂ ਹੋਈ, ਮੈਂ ਮੈਰਿਜ ਨਹੀਂ ਕਰਾਈ।
ਮੈਂ ਮੈਰਿਜ ਨਹੀਂ ਹੋਈ?
ਨਹੀਂ।
ਕੁਆਰੇ ਹੀ ਹੋ?
ਹਾਂਜੀ।
ਤੇ ਪਰਿਵਾਰ ਦੇ ਕਿੰਨੇ ਮੈਂਬਰ ਹੋ?
ਆ ਮੇਰੇ ਮੰਮੀ ਡੈਡੀ ਨੇ, ਮਾਸੀ ਕੋਲ ਰਹਿੰਦੀ ਹਾਂ।
ਮਾਸੀ ਕੋਲ ਰਹਿੰਦੀ।
ਹਾਂਜੀ।
ਤੇਰੀ ਮਾਸੀ ਨੂੰ ਪਤਾ ਵੀ ਤੁਸੀਂ ਇਹ ਕੰਮ ਕਰਦੀ ਹੈ?
ਹਾਂਜੀ।
ਹੈ?
ਹਾਂਜੀ, ਮਾੜਾ ਮੋਟਾ ਪਤਾ ਇਹਨਾਂ ਦਾ ਗੱਲ।
ਤੇ ਮਾਸੀ ਨੇ ਸਮਝਾਇਆ ਨਹੀਂ ਤੁਹਾਨੂੰ ਕਦੀ?
ਉਹਨਾਂ ਨੇ ਉਹਨਾਂ ਤੋਂ ਬਾਹਰ ਲਾਉਂਦੀ ਹਾਂ ਘਰੇ, ਉਸ ਤੋਂ ਬਾਹਰ ਲਾਈਦਾ ਘਰੇ।
ਹੂੰ। ਤੇ ਕਦੇ ਨ- ਨਸ਼ੇ 'ਚ ਟੁੰਨ ਹੋ ਗਏ ਜਦੋਂ ਜਾਂਦੀ ਮਾਸੀ ਨੂੰ ਪਤਾ
ਮਾੜਾ ਮੋਟਾ ਪਤਾ ਵਾ ਉਹਨਾਂ ਨੂੰ। ਨਹੀਂ ਨਹੀਂ, ਮੈਂ ਇੰਨਾ ਟੁੰਨ ਹੋ ਕੇ ਨਹੀਂ ਜਾਈਦਾ, ਲਿਮਟ ਦਾ ਹੀ ਕਰਦੀ ਹਾਂ।
ਠੀਕ।
ਨਹੀਂ, ਇੱਥੇ ਮੁਸਾਫਰ ਬਾਹਰੋਂ ਆਉਂਦੇ ਆ ਜੀ, ਉਹਨਾਂ ਦੀ ਲੁੱਟ ਖੋਹ ਕਰਦੇ ਨੇ, ਉਹਨੇ ਦੀ ਲੁੱਟ ਖੋਹ ਕਰਦੇ ਨੇ, ਪਰੇ ਲੈ ਦੇ ਨਾਲ ਮੁੰਡੇ ਵੀ ਰਲੇ ਹੋਏ ਨੇਗੇ। ਪ੍ਰਸ਼ਾਸਨ ਨੂੰ ਚਾਹੀਦਾ ਨੇ ਨੱਥ ਪਾਉਣੀ ਜੀ, ਜਾਂ ਇਹਨੂੰ ਚੱਕ ਕੇ ਜੇਲ੍ਹ 'ਚ ਭੇਜਣ ਜਾਂ ਇਹਨਾਂ ਨੂੰ ਸੈਂਟਰ 'ਚ ਭੇਜਣ ਚੱਕ ਕੇ ਜੀ। ਬਾਹਰੋਂ ਆਉਂਦੇ ਆ, ਲੁੱਟ ਖੋਹ ਖੋਹਬਾਜ਼ੀ ਹੋ ਜਾਂਦੀ ਆ, ਇੱਥੇ ਆ ਕੇ ਸਾਡੇ ਕੋਲ ਰੋਂਦੇ ਆ ਜੀ, ਸਾਡੀ ਲੁੱਟ ਖੋਹ ਹੋ ਗਈ ਜੀ, ਇਹ ਹੋ ਗਏ, ਉਹ ਹੋ ਗਿਆ ਜੀ।
ਤੇ ਕਿੰਨੇ ਕੁ ਕੁੜੀਆਂ ਦਾ ਗਰੋਹ ਹੈ ਜੀ ਇਹ ਭਾਜੀ?
ਇਹ ਬਹੁਤ ਆ ਜੀ।
ਇੱਥੇ ਹੈਗੇ ਅੱਠ ਨੌ ਜੀ।
ਨਵੀਂ ਲੱਭਦੀ ਹੈ।
ਹੈ?
ਅੱਠ ਨੌ ਕੁੜੀਆਂ ਹੈਗੀਆਂ ਇੱਥੇ ਜੀ।
ਅੱਛਾ, ਇਹ ਸਾਰੀ ਨਸ਼ੇ ਦੀ ਆਦੀਆਂ ਨੇ?
ਨਸ਼ੇ ਦੇ ਆਦੀ ਹੈ ਜੀ ਸਾਰੇ ਜੀ।
ਉਹ ਟਾਈਮ ਲਗਭਗ ਕਿੰਨਾ ਹੋ ਗਿਆ ਭਾਜੀ?
ਕਾਹਦਾ ਜੀ?
ਟਾਈਮ ਕਿੰਨੇ ਕੁ ਦਾ ਹੋਊਗਾ ਇਸ ਟਾਈਮ?
ਇੱਥੇ ਇਹ
ਇਸ ਟਾਈਮ ਸਵਾ ਬਾਰਾਂ ਹੋ ਗਏ।
ਬਾਰਾਂ ਵਜ ਗਏ ਸਵਾ ਬਾਰਾਂ।
ਸਵਾ ਬਾਰਾਂ ਦਾ ਟਾਈਮ, ਹਜੇ ਵੀ ਕੁੜੀਆਂ ਏਦਾਂ ਹੀ ਖੜੀਆਂ ਹੋਈਆਂ ਨੇ ਉਹ।
ਦੇਖੋ ਜੀ ਪਿੱਛੇ ਬੱਸਾਂ ਸ਼ੇਖੂਪੁਰਾ ਬੱਸਾਂ ਦੇ ਕੋਲ ਜਾ ਕੇ ਦੇਖੋ, ਮੇਲੇ ਲੱਗਿਆ ਹੋਇਆ ਜੀ।
ਮੇਲਾ ਲੱਗਣਾ ਪਿੱਛੇ।
ਅੱਛਾ, ਤੇ ਕੋਈ ਕੋਈ ਪ੍ਰਦਰਸ਼ਨ ਦਾ ਕੋਈ ਧਿਆਨ ਨਹੀਂ ਹੈ ਕੋਈ?
ਜਦੋਂ ਪੁਲਿਸ ਵਾਲੇ ਆਉਂਦੇ ਜੀ, ਉਹ ਭੱਜ ਜਾਂਦੇ ਦੇਖ ਕੇ ਇਹਨਾਂ ਨੂੰ ਜੀ।
ਇਹ ਅੱਜ ਭਾਜੀ ਕੀ ਕਹਿਣਾ ਚਾਹੋਗੇ ਤੁਸੀਂ?
ਬਾਅਦ ਜੀ ਮੈਂ ਇਹੀ ਕਹਿਣਾ ਚਾਹੁੰਦਾ ਜੀ, ਇਹਨਾਂ ਨੂੰ ਨੱਥ ਪਾਈ ਜਾਵੇ ਕਿ ਜਿਹੜੀਆਂ ਇਹ ਕੁੜੀਆਂ ਨਸ਼ਾ ਨੁਸ਼ਾ ਕਰਦੀਆਂ, ਜਾਂ ਇਹਨਾਂ ਨੂੰ ਸੈਂਟਰ ਚਕਾਇਆ ਜਾਵੇ ਜਾਂ ਇਹਨਾਂ ਦਾ ਨਸ਼ਾ ਛਡਾਇਆ ਜਾਵੇ ਕਿਸੇ ਤਰੀਕੇ ਵੀ।
ਤੇ ਭਾਜੀ ਇਹ ਲਗਭਗ ਲੋਕ ਰਾਤ ਨੂੰ ਦੇਖਿਆ ਮੈਂ ਕਾਫੀ ਕੁੜੀਆਂ ਨੇ ਔਰ ਉਮਰ ਵੀ ਉਹਨਾਂ ਤੋਂ ਵੀਹ, ਬਾਈ, ਤੇਈ ਦੇ ਦੇ ਲਗਭਗ ਨੇ, ਤੇ ਕੋਈ ਕੰਟਰੋਲ ਨਹੀਂ ਹੈ ਪੁਲਿਸ ਦਾ ਕੋਈ?
ਹਲੇ ਕੱਲ ਕੁੜੀ
ਇਹ ਪੁਲਿਸ ਜ਼ਰੂਰ ਆਂਦੀ, ਪੁਲਿਸ ਕਾਰਵਾਈ ਆਪਣੀ ਕਰਦੀ ਹੈ, ਜਦੋਂ ਪੁਲਿਸ ਆਂਦੀ ਹੈ ਭੱਜ ਜਾਂਦੀ ਹੈ।
ਭੱਜ ਜਾਂਦੀਆਂ ਨੇ।
ਹਾਂਜੀ।
ਤੇ ਕਦੇ ਮਾਰਕੀਟ ਵਾਲਿਆਂ ਨੇ ਕਦੇ ਕੰਪਲੇਂਟ ਨਹੀਂ ਦਿੱਤੀ ਵੀ ਇਹ ਇਹ ਤੋਂ ਹੱਲ ਕੀਤਾ ਜਾਵੇ ਇਹਨਾਂ ਦਾ?
ਇਹ ਨਹੀਂ ਨੌਲੇਜ ਚ ਸਾਡੀ।
ਹਾਂਜੀ ਭਾਜੀ, ਕੀ ਕਹਿਣਾ ਚਾਹੁੰਦੇ?
ਕੱਲ ਸਰਕਾਰੀ ਮੁਲਾਜ਼ਮ ਇੱਕ ਆਇਆ ਸੀ ਹਫ਼ਤੋਂ ਮੁਜ਼ੱਫਰਨਗਰ ਤੋਂ ਜੀ।
ਹਾਂਜੀ।
ਉਹਦਾ ਪਰੇ ਜਾ ਕੇ ਨਾ ਲੈਣਾ ਕੰਨੀ ਲੈ ਗਏ ਉਹਨੂੰ।
ਹਾਂ।
ਉਹਦਾ ਮੋਬਾਈਲ ਖੋਲਿਆ, ਨਾਲੇ ਪੰਜ ਹਜ਼ਾਰ ਰੁਪਇਆ ਕੋਲ ਸਵੇਰੇ ਇੱਥੇ ਰੋਂਦਾ ਆਇਆ ਸਾਡੇ ਕੋਲ ਜੀ।
ਮੁਲਾਜ਼ਮ, ਪੁਲਿਸ ਮੁਲਾਜ਼ਮ ਸੀ?
ਨਹੀਂ, ਪੁਲਿਸ ਮੁਲਾਜ਼ਮ ਨਹੀਂ, ਕੋਈ ਸਰਕਾਰੀ ਮੁਲਾਜ਼ਮ ਸੀਗਾ ਜੀ।
ਠੀਕ ਹੈ।
ਉਹਦਾ ਨਾ ਸਾਰਾ ਫੋਨ 'ਚ ਬਾਇਓਡਾਟਾ ਸੀ ਸਰਕਾਰੀ ਮੁਲਾਜ਼ਮ ਦਾ।
ਅੱਛਾ ਜੀ।
ਉਹਨੂੰ ਫਿਰ ਇੱਥੋਂ ਦੱਸਿਆ ਵੀ ਮੇਰਾ ਫੋਨ ਖੋ ਕੇ ਲੈ ਗਏ। ਉਹ ਸਵੇਰੇ ਰੋਂਦਾ ਰੋਂਦਾ ਆਇਆ, ਉਹਦਾ ਪੈਸੇ ਉਹਨੂੰ ਕਿਰਾਇਆ ਹੀ ਲੈ ਕੇ ਦੇ ਕੇ ਭੇਜਿਆ ਜੀ।
ਆਪਾਂ ਸਰਕਾਰ ਅੱਗੇ ਇਹੀ ਬੇਨਤੀ ਕਰਦੇ ਹਾਂ ਕਿ ਇਹਨਾਂ ਨੂੰ ਨੱਥ ਪਾਈ ਜਾਵੇ, ਇਹਨਾਂ ਦਾ ਨਸ਼ਾ ਛੱਡਿਆ ਜਾ ਛਡਾਇਆ ਜਾਵੇ।
ਜਾਂ ਇਹਨਾਂ ਨੂੰ ਚੱਕ ਕੇ ਸੈਂਟਰ
ਜਾਂ ਫਿਰ ਸੈਂਟਰ ਪਾ ਦਿੱਤਾ ਹੋਵੇ।
ਤੇ ਅੱਛਾ ਭਾਈ, ਇਹ ਰੋਜ਼ ਦੇ ਤਕਰੀਬਨ ਇਹ ਲੁੱਟਾਂ ਖੋਹਾਂ ਹੁੰਦੀਆਂ ਨੇ ਇੱਥੇ ਬੱਸ ਸਟੈਂਡ ਤੇ?
ਰੋਜ਼ ਨਿੱਤ ਨਿੱਤ ਨਵੀਆਂ, ਕਿਸੇ ਦੇ ਟੋਕਾ ਮਾਰੇ ਹੁੰਦਾ, ਕਿਸੇ ਦੇ ਕੁੱਚ ਮਾਰੇ ਹੁੰਦਾ।
ਅੱਛਾ, ਤੇ ਕੋਈ ਕੰਟਰੋਲ ਨਹੀਂ ਹੈ ਕਿਸੇ ਦਾ ਵੀ?
ਕੋਈ ਕੰਟਰੋਲ ਨਹੀਂ ਹੈਗਾ। ਸਾਹਮਣੇ ਚੌਕੀ ਹੈਗੀ ਤਾਂ ਵੀ ਕੰਟਰੋਲ ਨਹੀਂ। ਸਾਹਮਣੇ ਚੌਕੀ ਹੈ, ਉਹ ਉਹਨਾਂ ਦਾ ਕੰਮ ਉਧਰਲੀ ਸਾਈਡ, ਇੱਧਰਲਾ ਕੰਮ ਖੁੱਲਾ ਚੱਲਦਾ ਹੈਗਾ।
ਤੇ ਸਰਕਾਰ ਨੂੰ ਕੀ ਬੇਨਤੀ ਕਰਦੇ ਹੋ?
ਸਰਕਾਰ, ਮਾਨ ਸਾਹਿਬ ਦੀ ਸਰਕਾਰ ਬਹੁਤ ਵਧੀਆ ਸਰਕਾਰ ਹੈਗੀ, ਚੰਗਾ ਕੰਮ ਚੱਲ ਰਿਹਾ, ਚਲ ਠੀਕ ਹੈਗੀ, ਲੇਕਿਨ ਇਹਨਾਂ ਦੇ ਥੋੜੇ ਬਹੁਤ ਨੱਥ ਪਾ ਦੇਵੇ।
ਠੀਕ ਹੈ।
ਬਸ ਇਹ ਆ, ਇੱਧਰ ਲੋਕੀ ਸ਼ਾਮ ਨੂੰ ਆਉਣ ਨੂੰ ਲੋਕੀ ਡਰਦੇ ਆ, ਮਾਤਾ ਭੈਣਾਂ ਸਾਰੀਆਂ ਸਵਾਰੀਆਂ ਆਉਂਦੀਆਂ, ਲੋਕੀ ਡਰਦੇ ਆ ਰਾਤ ਨੂੰ ਇਸ ਟਾਈਮ ਨੂੰ।
ਜੇ ਕੋਈ ਘਰੇਲੂ ਕੁੜੀ ਆ ਕੇ ਖੜ ਜਵੇ, ਜੇ ਕੋਈ ਘਰੇਲੂ ਕੁੜੀ ਆ ਕੇ ਖੜ ਜਵੇ, ਕੋਈ ਸ਼ਰਾਬੀ ਕਬਾਬੀ ਉਹਦਾ ਉਹਦੇ ਕੋਲ ਜਾ ਕੇ ਛੇੜਛਾੜੀ ਕਰਦੇ ਜੋ, ਹਾਂਜੀ ਕਹਿੰਦੇ ਚੱਲਣਾ ਜੀ, ਉੱਥੇ ਲੜਾਈ ਦਾ ਘਰ ਹੁੰਦਾ ਜੀ।
ਰੈੱਡ ਲਾਈਟ ਦਾ ਏਰੀਆ ਬਣ ਗਿਆ ਸੋਚੋ।
ਹਾਂਜੀ।
ਰੈੱਡ ਲਾਈਟ ਏਰੀਆ ਬਣ ਗਿਆ ਤਾਂ ਪੂਰਾ ਇੰਜ।
ਲੱਗਦਾ ਵੀ ਇਹ ਹੁਣ ਪੰਜਾਬ ਦੇ ਵਿੱਚ ਵੀ ਜੀਪੀ ਰੋਡ ਕਹਿ ਸਕਦੇ ਆਪਾਂ ਇਸ ਨੂੰ।
ਬੜੇ ਹੋਏ ਜੀ, ਬੜੇ ਆਇਆ ਜੀਪੀ ਰੋਡ ਜੀ।
ਪੰਜ ਮਿੰਟਾਂ ਬਾਅਦ ਚ ਤੁਸੀਂ ਦੇਖਿਓ ਗੱਡੀਆਂ ਕਿਵੇਂ ਘੁੰਮਣੀਆਂ ਇੱਥੇ।
ਰਮਨ, ਇਹ ਨਸ਼ੇ ਦੀ ਕੁੜੀਆਂ ਆਦੀ ਨੇ ਕਿ ਕਿੰਨੀਆਂ ਕੁੜੀਆਂ ਨੇ ਟੋਟਲ ਇਹ?
ਬਿਲਕੁਲ ਜੀ, ਪੰਜ ਸੱਤ ਕੁੜੀਆਂ ਨੇ, ਇਹ ਬਿਲਕੁਲ ਆਦੀ ਹੋ ਗਈਆਂ ਨੇ। ਇਹਨਾਂ ਦਾ ਕੋਈ ਕਸੂਰ ਨਹੀਂ ਹੈ ਜੀ, ਨਾ ਇਹਨਾਂ ਦੇ ਘਰਦਿਆਂ ਦਾ ਕਸੂਰ ਹੈ।
ਹੂੰ।
ਅਸੀਂ ਖੁਦ ਹੋ ਕੇ ਸਹੀ ਹੋਏ ਆ ਜੀ।
ਅੱਛਾ ਜੀ।
ਠੀਕ ਹੈ ਜੀ।
ਹੂੰ।
ਤੇ ਅਸੀਂ ਸਰਕਾਰ ਅੱਗੇ ਇਹੀ ਬੇਨਤੀ ਕਰਦੇ ਹਾਂ ਕਿ ਇਹਨਾਂ ਨੂੰ ਮੈਡੀਸਨ ਚਾਹੇ ਕੋਈ ਚੰਗੇ ਸੈਂਟਰ ਦੇ ਨਸ਼ਾ ਆਊਟ ਦੇ ਵਿੱਚ ਜਮ੍ਹਾਂ ਕਰਵਾਇਆ ਜਾਵੇ।